ਹੈਲੋ ਦੋਸਤੋ, ਕੀ ਹਾਲ ਚਾਲ ਹੈ ਤੁਹਾਡਾ? ਸਾਰਿਆਂ ਦਾ ਸਵਾਗਤ ਕੀਤਾ ਜਾਂਦਾ ਹੈ ਆਪਣੇ ਚੈਨਲ ਤੇ। ਤੇ ਜਿਹੜੀ ਅੱਜ ਦੀ ਕਹਾਣੀ ਹੈਗੀ ਹੈ, ਉਹ 2025 ਦੀ ਕਹਾਣੀ ਹੈਗੀ ਹੈ। ਚਰਨ ਸਿੰਘ, ਜਿਹੜਾ ਕਿ ਮੁਰੈਨਾ ਜ਼ਿਲ੍ਹੇ ਦਾ ਇੱਕ ਚੰਬਲ ਇਲਾਕੇ ਦਾ ਨਿਵਾਸੀ ਸੀ। ਉੱਥੇ ਇੱਕ ਛੋਟਾ ਜਿਹਾ ਗਾਉਂ ਪੈਂਦਾ, ਉੱਥੋਂ ਦਾ ਉਹ ਨਿਵਾਸੀ ਸੀ। ਉਸ ਦੀ ਇੱਕ ਪਤਨੀ ਸੀਮਾ ਤੇ ਇੱਕ ਉਸ ਦਾ ਇਕਲੌਤਾ ਪੁੱਤਰ ਸੀ, ਠੀਕ ਹੈ। ਉਹ ਉੱਥੇ ਆਪਦੀ ਜ਼ਿੰਦਗੀ ਵਧੀਆ ਬਤੀਤ ਕਰ ਰਿਹਾ ਸੀ ਤੇ ਜਿੱਥੋਂ ਕਿ ਉਹ ਆਪਦਾ ਘਰ ਇੱਕ ਲੈਣ ਬਾਰੇ ਸੋਚਦਾ ਹੈ ਕਿ ਵਧੀਆ ਫਲੈਟ ਲੈ ਲਵਾਂ। ਤੇ ਉੱਥੇ ਹੀ ਉਹ ਗਾਉਂ ਦੇ ਵਿੱਚ ਇੱਕ ਵੇਖਦਾ ਹੈ, ਜਿਸ ਦੇ ਲਈ ਉਸ ਕੋਲ ਥੋੜ੍ਹੇ ਜਿਹੇ ਪੈਸੇ ਹੁੰਦੇ ਨੇ ਤੇ ਥੋੜ੍ਹੇ ਜਿਹੇ ਰਹਿ ਜਾਂਦੇ ਹੁੰਦੇ ਆ, ਜਿਸ ਦੇ ਉਸ ਨੇ ਸਾਈ ਵਗੈਰਾ ਕਰ ਲਈ ਸੀ ਤੇ ਬਸ ਪੈਸੇ ਦੇ ਕੇ ਤੇ ਘਰ ਦੀ ਚਾਬੀ ਲੈਣੀ ਹੁੰਦੀ ਹੈ। ਉਹ ਉਹੀ ਜਿਹੜਾ ਪੈਸੇ ਰਹਿ ਜਾਂਦੇ 1.25 ਲੱਖ, 1.5, ਉਸ ਦਾ ਕਰਨ ਲੱਗ ਪੈਂਦਾ ਹੈ ਕਿ ਇੰਤਜ਼ਾਮ। ਜਦੋਂ ਪੈਸੇ ਦਾ ਇੰਤਜ਼ਾਮ ਨਹੀਂ ਹੁੰਦਾ ਤੇ ਉਹ ਬੜਾ ਹੀ ਦੁਖੀ ਹੁੰਦਾ ਹੈ ਤੇ ਉਹ ਆਪਦੀ ਘਰਵਾਲੀ ਨਾਲ ਗੱਲ ਸ਼ੇਅਰ ਕਰਦਾ। ਉਹਨਾਂ ਦੀ ਲਾਈਫ ਬਹੁਤ ਵਧੀਆ ਬਤੀਤ ਹੋ ਰਹੀ ਸੀ ਤੇ ਗੱਲ ਸ਼ੇਅਰ ਕਰਦਾ ਹੈ ਤੇ ਉਸ ਦੀ ਘਰਵਾਲੀ ਕੋਲ ਵੀ ਕੁਝ ਵੀ ਨਹੀਂ ਹੈਗਾ ਸੀ। ਫਿਰ ਉਸ ਨੂੰ ਯਾਦ ਆਉਂਦੀ ਹੈ ਸੰਜੇ ਦੀ, ਜਿਹੜਾ ਕਿ ਕਾਫੀ ਵਧੀਆ ਘਰ-ਬਾਰ ਵਾਲਾ ਸੀ ਤੇ ਉਹ ਕਹਿਣਾ ਕਿ ਉਸ ਨੂੰ ਇਹ ਸੀ ਕਿ ਉਹ ਸਾਡੀ ਮਦਦ ਜ਼ਰੂਰ ਕਰਦਾ, ਜਾਣ ਪਹਿਚਾਣ ਵਿੱਚੋਂ ਸੀਗਾ। ਤੇ ਉਸ ਨੇ ਆਪਦੇ ਪਤੀ ਦੇ ਕੰਮ ਤੇ ਜਾਣ ਤੋਂ ਬਾਅਦ ਉਸ ਨੂੰ ਫੋਨ ਕਰਦੀ ਹੈ ਤੇ ਉਸ ਨੂੰ ਕਹਿੰਦੀ ਹੈ ਕਿ ਸੰਜੇ, ਇਸ ਤਰ੍ਹਾਂ ਮੈਨੂੰ ਲੋੜ ਹੈ ਸਾਨੂੰ 1.25 ਕੁ ਲੱਖ ਰੁਪਏ ਦੀ, ਜੇਕਰ ਤੂੰ ਦੇ ਦੇਵੇਂ ਤਾਂ ਤੈਨੂੰ ਅਸੀਂ ਫਿਰ ਵਾਪਸ ਕਰ ਦਾਂਗੇ। ਜਿਸ ਤੋਂ ਬਾਅਦ ਉਹ ਮੰਨ ਜਾਂਦਾ ਹੈ ਤੇ ਉਹ ਕਹਿੰਦਾ ਠੀਕ ਹੈ, ਕਿਉਂਕਿ ਉਹ ਸੰਜੇ ਜਿਹੜਾ ਹੈਗਾ ਸੀ ਉਹ ਸੀਮਾ ਨੂੰ ਪਿਆਰ ਕਰਦਾ ਹੁੰਦਾ ਸੀ, ਪਹਿਲਾਂ ਤੋਂ, ਕੁਆਰੀ ਹੁੰਦੀ ਤੋਂ ਪਿਆਰ ਕਰਦਾ ਸੀ ਤੇ ਉਹਨਾਂ ਦੀ ਰਿਲੇਸ਼ਨ ਵੀ ਹੈਗੇ ਸੀ। ਪਰ ਉਸ ਦੇ ਵਿਆਹ ਤੋਂ ਬਾਅਦ ਉਸ ਨੇ ਸਾਰਾ ਕੁਛ ਆਪਦਾ ਪਿੱਛੇ ਦਾ ਪਿੱਛੇ ਛੱਡਤਾ ਸੀ। ਸੀਮਾ ਆਪਦੀ ਸਭ ਕੁਛ ਭੁੱਲ ਚੁੱਕੀ ਸੀ ਤੇ ਆਪਦੇ ਘਰ ਵਾਲੇ ਨਾਲ ਵਧੀਆ ਜ਼ਿੰਦਗੀ ਬਤੀਤ ਕਰ ਰਹੀ ਸੀ। ਜਦੋਂ ਉਹਨੇ ਫੋਨ ਕੀਤਾ ਸੀ, ਉੱਧਰ ਜਿਹੜਾ ਸੰਜੇ ਸੀ ਉਹ ਵੀ ਆਪਦੀ ਜ਼ਿੰਦਗੀ ਵਧੀਆ ਬਤੀਤ ਕਰ ਰਿਹਾ ਸੀ। ਉਸ ਨੇ ਵੀ, ਹੈ ਨਾ, ਜਦੋਂ ਉਸ ਦਾ ਫੋਨ ਜਾਂਦਾ ਹੈ ਤੇ ਉਹ ਉਸ ਦੀ ਮਦਦ ਕਰਨ ਲਈ ਤਿਆਰ ਹੋ ਜਾਂਦਾ ਹੈ ਤੇ ਉਸ ਨੂੰ 1.25 ਲੱਖ ਰੁਪਏ ਉਸ ਦੇ ਘਰ ਵਾਲੇ ਨੂੰ ਦੇ ਦਿੰਦਾ ਹੈ ਕਿ, ਹੈ ਨਾ, ਕਿ ਇੱਕ ਮਹੀਨੇ ਦੇ ਬਾਅਦ ਵਿੱਚ ਵਾਪਸ ਕਰਨ ਦੀ ਗੱਲ ਤੇ, ਤੇ ਵਿਆਜ ਸਮੇਤ ਵਾਪਸ ਕਰਨ ਤੇ ਉਹ ਉਸ ਨਾਲ ਗੱਲ ਹੋ ਜਾਂਦੀ ਹੈ। ਤੇ ਉਹ ਫਿਰ ਉਹਨੇ ਕਿਉਂਕਿ ਹੈਲਪ ਕੀਤੀ ਸੀ, ਇਸ ਕਰਕੇ ਉਹਨਾਂ ਦਾ ਵਧੀਆ ਆਉਣ ਜਾਣ ਬਣ ਜਾਂਦਾ, ਇੱਕ ਦੂਜੇ ਦੇ ਫਰੈਂਡਸ ਵਗੈਰਾ ਬਣ ਜਾਂਦੇ ਤੇ ਘਰ ਵਧੀਆ ਆਉਣ ਜਾਣ ਲੱਗ ਜਾਂਦਾ ਹੈ। ਜਦੋਂ ਕਿ ਉਹ ਇਕੱਲੀ ਹੁੰਦੀ, ਉਦੋਂ ਵੀ ਉਹ ਘਰ ਵਿੱਚ ਆਉਂਦਾ, ਪਰ ਉਸ ਦੇ ਨਾਲ ਕੋਈ ਵੀ ਗਲਤ ਗੱਲਬਾਤ ਨਹੀਂ ਸੀ ਕਰਦਾ, ਕਿਉਂਕਿ ਉਹ ਵੀ ਜਾਣਨਾ ਚਾਹੁੰਦਾ ਸੀ ਕਿ ਇਹ ਕਿਸ ਤਰ੍ਹਾਂ, ਕਿ ਹਲੇ ਵੀ ਇਸ ਦੇ ਦਿਲ ਵਿੱਚ ਮੇਰੇ ਲਈ ਕੁਝ ਹੈਗਾ ਹੈ ਕਿ ਨਹੀਂ ਹੈਗਾ। ਇਸ ਕਰਕੇ ਉਸ ਨੂੰ ਜਾਣਨ ਜਾਣਨ ਵਿੱਚ ਕਾਫੀ ਟਾਈਮ ਲੱਗ ਜਾਂਦਾ। ਇੱਕ ਦਿਨ ਜਿਹੜੀ ਸੀਮਾ ਹੁੰਦੀ, ਉਹ ਬਾਜ਼ਾਰ ਵਗੈਰਾ ਵਿੱਚ ਜਾਂਦੀ ਹੈ। ਜਦੋਂ ਉਹ ਬਾਜ਼ਾਰ ਜਾਂਦੀ ਹੈ ਤੇ ਉਹ ਵੀ ਅਚਾਨਕ ਉੱਥੇ ਉਸ ਨੂੰ ਮਿਲ ਜਾਂਦਾ ਹੈ। ਫਿਰ ਉੱਥੇ ਉਸ ਨੂੰ ਸ਼ਾਪਿੰਗ ਵਗੈਰਾ ਜਿਹੜੀ ਵੀ ਕਰਾਉਂਦਾ, ਉਸ ਦੇ ਪੈਸੇ ਸੰਜੇ ਦਿੰਦਾ, ਜਿਸ ਤੋਂ ਸੀਮਾ ਬਹੁਤ ਹੀ ਜ਼ਿਆਦਾ ਖੁਸ਼ ਹੋ ਜਾਂਦੀ ਹੈ ਤੇ ਉਹ ਸੋਚ ਰਹੀ ਹੁੰਦੀ ਹੈ ਕਿ ਸ਼ਾਇਦ ਕਿ ਪਹਿਲਾਂ ਸਾਡਾ ਵਧੀਆ ਪਿਆਰ ਸੀ ਤੇ ਸ਼ਾਇਦ ਇਸ ਕਰਕੇ ਸਭ ਕੁਛ ਕਰ ਰਿਹਾ ਹੈ। ਤੇ ਫਿਰ ਅਗਲੇ ਦਿਨ ਫਿਰ ਹੀ ਉਸ ਨੂੰ ਇੱਕ ਝੁਮਕਿਆਂ ਵਾਲੀ ਡੱਬੀ ਫੜਾਉਂਦਾ ਹੈ ਉਸ ਦੇ ਘਰ ਆਣ ਕੇ, ਤੇ ਉਸ ਨੂੰ ਝੁਮਕੇ ਵਗੈਰਾ ਦਿੰਦਾ ਹੈ ਤੇ ਉਹ ਬੜੀ ਖੁਸ਼ ਹੋ ਜਾਂਦੀ ਝੁਮਕੇ ਵੇਖ ਕੇ ਤੇ ਉਹ ਉਸ ਨੂੰ ਪਾ ਕੇ ਵਿਖਾਉਂਦੀ। ਜਦੋਂ ਪਾ ਕੇ ਵਿਖਾਉਂਦੀ ਹੈ ਤੇ ਉੱਥੇ ਹੀ ਉਸ ਨੂੰ ਉਸ ਦੀ ਤਾਰੀਫ ਵੀ ਕਰ ਦਿੰਦਾ। ਜਦੋਂ ਤਾਰੀਫ ਕਰਨ ਤੋਂ ਬਾਅਦ ਉਹ ਉਹ ਇੱਕ ਗੱਲ ਕਹਿ ਦਿੰਦਾ ਹੈ ਕਿ ਹਾਂ ਕਿ ਤੇਰਾ ਪਤੀ ਵੀ ਤੇਰੀ ਤਾਰੀਫ ਜ਼ਰੂਰ ਕਰੇਗਾ ਇਹ ਝੁਮਕੇ ਪਾਏ ਵੇਖ ਕੇ ਕਿ ਇੰਨੇ ਸੋਹਣੇ ਲੱਗ ਰਹੇ ਨੇ। ਤੇ ਇੱਥੋਂ ਹੀ ਉਹ ਕੀ ਖਿਝ ਕੇ ਜਿਹਾ ਬੋਲਦੀ ਹੈ ਕਿ ਉਸ ਕੋਲ ਕਿੱਥੇ ਇੰਨਾ ਟਾਈਮ ਕਿ ਹਾਂ ਕਿ ਮੇਰੇ ਵੱਲ ਵੇਖੇ, ਮੇਰੇ ਝੁਮਕਿਆਂ ਵੱਲ ਵੇਖੇ, ਮੇਰੀ ਤਾਰੀਫ ਕਰੇ, ਉਸ ਕੋਲ ਇੰਨਾ ਟਾਈਮ ਨਹੀਂ ਹੈਗਾ, ਉਹ ਤਾਂ ਸ਼ਰਾਬੜ ਹੈਗਾ ਹੈ, ਬਸ ਘਰ ਆਣ ਕੇ ਉਸ ਨੂੰ ਸ਼ਰਾਬ ਪੀਣ ਤੋਂ ਵਿਹਲ ਹੀ ਨਹੀਂ। ਜਿੱਥੋਂ ਕਿ ਉਸ ਨੂੰ ਪਤਾ ਲੱਗ ਜਾਂਦਾ ਹੈ ਕਿ ਇਹਨਾਂ ਦਾ ਰਿਸ਼ਤਾ ਕਿਤੇ ਨਾ ਕਿਤੇ ਇਹਨਾਂ ਦੇ ਰਿਸ਼ਤੇ ਦੇ ਵਿੱਚ ਡਿਫਰੈਂਟ ਹੈਗਾ ਹੈ, ਕਿ ਵਿੱਥ ਹੈਗੀ ਹੈ, ਨਫ਼ਰਤ ਹੈਗੀ ਹੈ, ਜਿਸ ਨੂੰ ਉਸਨੇ ਵਧਾਉਣਾ ਸ਼ੁਰੂ ਕਰ ਦਿੱਤਾ, ਠੀਕ ਹੈ। ਤੇ ਉਹ ਚਾਹੁੰਦਾ ਸੀ ਕਿ ਹਾਂ ਕਿਤੇ ਨਾ ਕਿਤੇ ਉਸ ਦੀ, ਫਿਰ ਇਸੇ ਤਰ੍ਹਾਂ ਉਹ ਇੱਕ ਦੋ ਵਾਰੀ ਹੋਰ ਆਉਂਦਾ ਹੈ ਤੇ ਫਿਰ ਉਸ ਦੇ ਨਾਲ ਗੱਲ ਕਰਦਾ ਹੈ ਤੇ ਫਿਰ ਉਹਨਾਂ ਨੂੰ ਪੁਰਾਣੇ ਦਿਨਾਂ ਦਾ ਚੇਤਾ ਆਉਣ ਲੱਗ ਪੈਂਦਾ ਹੈ ਤੇ ਉਹ ਇੱਕ ਰਿਲੇਸ਼ਨ 'ਚ ਆ ਜਾਂਦੇ। ਉਹ ਹਰ ਰੋਜ਼ ਹੀ ਉਸ ਦੇ ਘਰੇ ਆਉਣ ਲੱਗ ਪੈਂਦਾ ਹੈ ਕਿ ਜਦੋਂ ਉਸ ਦੀ ਬੱਚੇ ਤੇ ਉਸ ਦਾ ਪਤੀ ਕੰਮ 'ਤੇ ਚਲਾ ਜਾਂਦਾ ਹੈ ਤੇ ਉਸ ਤੋਂ ਬਾਅਦ ਉਹ ਹਰ ਰੋਜ਼ ਹੀ ਸੰਜੇ ਉਸ ਦੇ ਘਰ ਆਉਂਦਾ ਹੈ ਤੇ ਉਹ ਰਿਲੇਸ਼ਨ ਵਗੈਰਾ ਆਪਦੇ ਬਣਾਉਂਦੇ ਨੇ। ਤੇ ਇਸੇ ਤਰ੍ਹਾਂ ਟਾਈਮ ਟੱਪਦਾ, ਜਦੋਂ ਤੁਹਾਨੂੰ ਪਤਾ ਹੈ ਕਿ ਰੋਜ਼ ਦਾ ਕੋਈ ਨਾ ਕੋਈ ਘਰ ਵਿੱਚ ਆਵੇ ਤੇ ਆਂਢ ਗੁਆਂਢ ਹੋ ਜਾਂਦਾ ਹੈ ਚੇਤ। ਉਹਨਾਂ ਨੇ ਉਸ ਨੂੰ ਦੱਸਿਆ ਕਿ ਤੇਰੇ ਜਾਣ ਤੋਂ ਬਾਅਦ ਕਿ ਸੰਜੇ ਹਰ ਰੋਜ਼ ਘਰ ਵਿੱਚ ਆਉਂਦਾ, ਜਿੱਥੋਂ ਕਿ ਸੰਜੇ ਨੂੰ ਬਹੁਤ ਜ਼ਿਆਦਾ ਗੁੱਸਾ ਆਉਂਦਾ ਹੈ ਤੇ ਉਹ ਆਪਦੇ ਮਤਲਬ ਕਿ ਘਰ ਵਾਲੀ ਨੂੰ ਕਹਿ ਦਿੰਦਾ ਕਿ ਇਸ ਤਰ੍ਹਾਂ ਸੰਜੇ ਘਰ ਵਿੱਚ ਨਹੀਂ ਆਉਣਾ ਚਾਹੀਦਾ, ਕਿ ਜਦੋਂ ਆਵੇ ਤੂੰ ਬਾਹਰੋਂ ਹੀ ਮੋੜ ਦੇਣਾ, ਜੇ ਉਹ ਤੇਰੇ ਤੋਂ ਬਾਅਦ, ਮੇਰੇ ਘਰ ਤੋਂ ਜਾਣ ਤੋਂ ਬਾਅਦ ਜੇ ਘਰ ਆਵੇ ਤਾਂ। ਤੇ ਉਸ ਦੀ ਪਤਨੀ ਕਹਿ ਦਿੰਦੀ ਹੈ ਕਿ ਠੀਕ ਹੈ, ਕਿ ਮੈਂ ਇਸ ਤਰ੍ਹਾਂ ਹੀ ਕਰਾਂਗੀ। ਜਿਸ ਤੋਂ ਬਾਅਦ ਉਹ ਜਿਹੜਾ ਉਸਦਾ ਆਸ਼ਿਕ ਹੁੰਦਾ ਹੈ ਸੰਜੇ, ਉਸ ਨੂੰ ਫੋਨ ਕਰਦੀ ਹੈ ਤੇ ਉਸ ਨੂੰ ਕਹਿੰਦੀ ਹੈ ਕਿ ਹਾਂ ਕਿ ਤੂੰ ਨਾ ਆਈਂ ਨਾ, ਕਿ ਸਾਡੇ ਆਂਢ ਗੁਆਂਢ ਸ਼ੱਕ ਹੋ ਗਿਆ ਹੈ ਤੇ ਤੇਰੇ ਤੇ ਕਾਫੀ ਜ਼ਿਆਦਾ ਸ਼ੱਕ ਕਰਦੇ ਨੇ ਤੇ ਇਸ ਕਰਕੇ ਤੂੰ ਨਾ ਆਵੀਂ। ਉਹ ਕਹਿੰਦਾ ਠੀਕ ਹੈ, ਉਹ ਵੀ ਉਸ ਦੀ ਗੱਲ ਮੰਨ ਲੈਂਦਾ ਹੈ ਤੇ ਉਸ ਤੋਂ ਬਾਅਦ ਉਹ ਉਸ ਦੇ ਘਰੇ ਨਹੀਂ ਆਉਂਦਾ ਥੋੜ੍ਹੇ ਟਾਈਮ। ਜਦੋਂ ਥੋੜ੍ਹਾ ਟਾਈਮ ਨਹੀਂ ਆਉਂਦਾ ਤੇ ਫਿਰ ਉਸ ਦਾ ਜਿਹੜਾ ਘਰ ਵਾਲਾ ਹੁੰਦਾ ਉਹ ਲਾਪਰਵਾਹੀ ਵਰਤਣ ਲੱਗ ਪੈਂਦਾ, ਉਹ ਇੰਨੀ ਹੈ ਨਾ ਗੌਰ ਜਿਹੀ ਨਹੀਂ ਕਰਦਾ। ਜਿਸ ਤੋਂ ਬਾਅਦ ਉਹ ਫਿਰ ਦੁਬਾਰਾ ਸੰਜੇ ਥੋੜ੍ਹਾ ਟਾਈਮ ਜਦੋਂ ਲਾਪਰਵਾਹੀ ਵਰਤਣ ਲੱਗ ਪੈਂਦਾ ਕਿ ਨਹੀਂ ਆਪਦੇ ਨਾ ਕਿ ਇੰਨਾ ਸ਼ੱਕ ਸ਼ੁੱਕ ਆਪਦੀ ਪਤਨੀ 'ਤੇ ਕਰਦਾ, ਵਧੀਆ ਰਹਿਣ ਲੱਗ ਪੈਂਦਾ। ਫਿਰ ਉਹ ਉਸ ਨੂੰ ਖੁੱਲ੍ਹ ਦੇ ਦਿੰਦੀ ਕਿ ਤੂੰ ਆ ਜਾਇਆ ਕਰ। ਫਿਰ ਜਦੋਂ ਆਉਣ ਲੱਗ ਪੈਂਦਾ ਹੈ ਤੇ ਫਿਰ ਉਹ ਇੱਕ ਦਿਨ ਮਥੁਰਾ ਸ਼ਹਿਰ ਜਾਣ ਦੇ ਲਈ ਰੇਲਵੇ ਸਟੇਸ਼ਨ 'ਤੇ ਗਿਆ ਹੁੰਦਾ। ਪਿੱਛੋਂ ਉਸਦੇ ਆਂਢ ਗੁਆਂਢ ਵਿੱਚੋਂ ਕੋਈ ਫੋਨ ਕਰ ਦਿੰਦਾ ਹੈ ਕਿ ਤੇਰੇ ਘਰ ਵਿੱਚ ਸੰਜੇ ਆਇਆ ਬੈਠਾ ਹੈ। ਤੇ ਉਹ ਫਿਰ ਉਸੇ ਟਾਈਮ ਅੱਗ ਬਬੂਲਾ ਹੋ ਜਾਂਦਾ, ਉਹਨੂੰ ਬਹੁਤ ਗੁੱਸਾ ਆਉਂਦਾ। ਉਹ ਉੱਥੇ ਹੀ ਗੱਡੀ ਛੱਡ ਕੇ ਤੇ ਆਪਦੇ ਗੁਆਂਢੀਆਂ ਦੇ ਘਰ ਦੇ ਥਾਣੀ ਛੱਤ ਦੇ ਉੱਤੋਂ ਦੀ ਆ ਜਾਂਦਾ ਹੈ ਤੇ ਆਣ ਕੇ ਤੇ ਛੱਤ ਦੇ ਉੱਤੋਂ ਆਣ ਕੇ ਤੇ ਉੱਥੇ ਆਪਦੇ ਘਰੇ ਉਤਰਦਾ, ਪੌੜੀਆਂ ਥਾਣੀ ਉਤਰਦਾ ਤੇ ਆਪਦੇ ਰੂਮ ਵਿੱਚ ਜਾਂਦਾ। ਜਦੋਂ ਕੀ ਦੇਖਦਾ ਕਿ ਜਦੋਂ ਜਾ ਕੇ ਦੇਖਦਾ ਤੇ ਉਸਦੀ ਜਿਹੜੀ ਪਤਨੀ ਹੁੰਦੀ ਹੈ, ਉਹ ਸੰਜੇ ਦੀਆਂ ਬਾਹਾਂ ਦੇ ਵਿੱਚ ਹੁੰਦੀ ਹੈ। ਇਹ ਦੇਖ ਕੇ ਸੰਜੇ ਤਾਂ ਭੱਜ ਜਾਂਦਾ ਹੈ ਤੇ ਜਿਹੜੀ ਉਸਦੀ ਪਤਨੀ ਹੁੰਦੀ ਹੈ, ਉਹ ਫਿਰ ਉਸ ਨੂੰ ਬਹੁਤ ਹੀ ਜ਼ਿਆਦਾ ਕੁੱਟਮਾਰ ਕਰਦਾ ਤੇ ਉਸਦੀ ਪਤਨੀ ਨੂੰ ਪਤਾ ਹੁੰਦਾ ਕਿ ਹੁਣ ਮੈਂ ਇਹਦੇ ਪੈਰੀਂ ਪੈ ਪੂ ਕੇ ਆਪਦੀ ਜਾਨ ਬਖਸ਼ਾ ਲਾਂ, ਇਸ ਕਰਕੇ ਉਹ ਉਸ ਦੇ ਪੈਰੀਂ ਪੈ ਜਾਂਦੀ ਹੈ ਤੇ ਨੱਕ ਰਗੜਨ ਲੱਗ ਪੈਂਦੀ ਹੈ ਕਿ ਅੱਜ ਤੋਂ ਬਾਅਦ ਇਹੋ ਜਿਹੀ ਕਦੇ ਵੀ ਗਲਤੀ ਨਹੀਂ ਹੋਵੇਗੀ। ਜਿਸ ਤੋਂ ਬਾਅਦ ਕਿਉਂਕਿ ਉਹ ਅਸਕਰ ਕੀ ਆਪਦੇ ਬੱਚੇ ਦਾ ਹੈ ਨਾ ਪਿਓ ਸੀ ਤੇ ਉਸ ਨੂੰ ਇਹ ਸੀ ਕਿ ਨਾ ਕਿ ਉਸ ਦੇ ਕੋਲ ਹੋਰ ਕੋਈ ਚਾਰਾ ਵੀ ਨਹੀਂ ਹੈਗਾ ਸੀ ਤੇ ਉਹ ਉਸ ਨੂੰ ਮਾਫ ਕਰ ਦਿੰਦਾ। ਮਾਫ ਕਰਨ ਤੋਂ ਬਾਅਦ ਫਿਰ ਉਹਨਾਂ ਦੀ ਜ਼ਿੰਦਗੀ ਵਧੀਆ ਚੱਲਣ ਲੱਗ ਪੈਂਦੀ ਹੈ ਤੇ ਜਿਸ ਤੋਂ ਬਾਅਦ ਉਹ ਸੰਜੇ ਦੇ ਨਾਲ ਗੱਲ ਕਰਦੀ ਹੈ ਕਿ ਹਾਂ ਕਿ ਹੁਣ ਤੇਰਾ ਆਪਣਾ ਇੱਥੇ ਮਿਲਣਾ ਤਾਂ ਮੁਸ਼ਕਲ ਜਿਹਾ ਹੈ ਕਿ ਮੈਂ ਆਪਦੇ ਮਾਇਕੇ ਜਾਵਾਂ ਕਰਾਂਗੀ ਤੇ ਤੂੰ ਉਦੋਂ ਆ ਜਾਈਂ, ਕਿਉਂਕਿ ਪਹਿਲਾਂ ਤਾਂ ਉਹ ਆਪਦੇ ਪੇਕਿਆਂ 'ਤੇ ਬਹੁਤ ਘੱਟ ਜਾਂਦੀ ਸੀ ਤੇ ਫਿਰ ਉਹ ਕਿ ਜ਼ਿਆਦਾ ਜਾਣ ਲੱਗ ਪਈ ਜਦੋਂ ਉਹਨੂੰ ਮਿਲਣ ਜਾਣਾ ਹੁੰਦਾ ਸੀ। ਜਦੋਂ ਥੋੜ੍ਹੇ ਕੁ ਦਿਨਾਂ ਬਾਅਦ ਹੀ ਆਪਦੇ ਪੇਕਿਆਂ ਦੇ ਜਾ ਕੇ ਤੇ ਉੱਥੇ ਰਹਿੰਦੀ ਸੀ ਤੇ ਉੱਥੇ ਹੀ ਸੰਜੇ ਪਹੁੰਚ ਜਾਂਦਾ ਸੀ ਤੇ ਉਹ ਉੱਥੇ ਜਾ ਕੇ ਹੀ ਮਿਲਦੇ ਗਿਲਦੇ ਸੀ। ਜਿਸ ਤੋਂ ਬਾਅਦ ਕੀ ਨਾ ਦੂਜਾ ਉਸਦੇ ਮਾਇਕੇ ਉਸ ਨੂੰ ਸ਼ੱਕ ਹੋ ਗਿਆ ਕਿ ਹਾਂ ਕਿ ਮੈਂ ਅੱਗੇ ਤਾਂ ਕਦੇ ਇੱਕਦਮ ਹੀ ਜਾਂਦੀ ਸੀ, ਹੁਣ ਇਹ ਥੋੜ੍ਹੇ ਕੁ ਦਿਨਾਂ ਬਾਅਦ ਹੀ ਪੇਕੇ ਚਲੀ ਜਾਂਦੀ ਹੈ। ਜਿਸ ਤੋਂ ਬਾਅਦ ਉਸਦੇ ਪਤੀ ਨੂੰ ਸ਼ੱਕ ਹੋ ਜਾਂਦਾ ਤੇ ਉਹ ਵੀ ਉਸਦੇ ਮਗਰ ਹੀ ਜਾਂਦਾ ਤੇ ਉਂਝ ਕੀ ਨੰਗੇ ਹੱਥੀਂ ਤਾਂ ਨਹੀਂ ਉਹਨਾਂ ਨੂੰ ਫੜਦਾ, ਪਰ ਉਸੇ ਹੀ ਜਿਹੜਾ ਗਾਉਂ ਉਸਦੀ ਪਤਨੀ ਦਾ ਸੀ, ਉੱਥੇ ਹੀ ਉਸ ਨੂੰ ਵੇਖ ਲੈਂਦਾ ਸੰਜੇ ਨੂੰ ਤੇ ਜਿੱਥੋਂ ਉਸ ਨੂੰ ਸ਼ੱਕ ਹੋ ਜਾਂਦਾ। ਫਿਰ ਉਹ ਆਪਦੀ ਪਤਨੀ ਨੂੰ ਉੱਥੇ ਵੀ ਬਹੁਤ ਘੱਟ ਜਾਣ ਦਿੰਦਾ, ਜੇ ਜਾਣਾ ਵੀ ਹੁੰਦਾ ਤੇ ਉਸ ਦੇ ਨਾਲ ਜਾਂਦਾ ਹੈ। ਜਿਸ ਤੋਂ ਬਾਅਦ ਫਿਰ ਉਸ ਦੀ ਜਿਹੜੀ, ਕਿਉਂਕਿ ਉਹਨਾਂ ਦਾ ਫਿਰ ਉਹ ਫੋਨ 'ਤੇ ਹੀ ਥੋੜ੍ਹੀ ਬਹੁਤੀ ਗੱਲ ਕਰ ਲੈਂਦੇ ਤੇ ਹੌਲੀ ਹੌਲੀ ਹੁਣ, ਪਰ ਤੁਹਾਨੂੰ ਪਤਾ ਜਿਨ੍ਹਾਂ ਨੇ ਇੱਕ ਬੈੱਡ ਸ਼ੇਅਰ ਕੀਤਾ ਹੋਵੇ ਫਿਰ ਉਹਨਾਂ ਦਾ ਫੋਨ 'ਤੇ ਕਿੱਥੋਂ ਸਰਦਾ। ਫਿਰ ਉਹਨਾਂ ਨੇ ਕੀ ਨਾ ਦੂਜਾ ਇਸ ਤਰ੍ਹਾਂ ਉਹਨਾਂ ਦਾ ਨਹੀਂ ਮਿਲਣ ਹੋਇਆ ਤੇ ਫਿਰ ਉਹਨੇ ਆਪਦੇ ਪਤੀ ਨੂੰ ਤੇ ਆਪਦੇ ਬੱਚੇ ਨੂੰ ਜਦੋਂ ਸੌਂ ਜਾਂਦੇ ਰਾਤ ਨੂੰ ਆਪਦੇ ਘਰ ਬੁਲਾ ਲੈਂਦੀ ਸੀ ਸੰਜੇ ਨੂੰ ਤੇ ਆਪਦੇ ਘਰ ਦੇ ਇੱਕ ਕੋਨੇ ਦੇ ਵਿੱਚ ਨਾ ਉਹਨੂੰ ਮਿਲਦੀ ਸੀ। ਤੇ ਜਿਸ ਤੋਂ ਬਾਅਦ ਇੱਕ ਦਿਨ ਉਹ ਬੁਲਾ ਰਹੀ ਹੁੰਦੀ ਤੇ ਉਸਦਾ ਪਤੀ ਉਸਦੀ ਅਚਾਨਕ ਅੱਖ ਖੁੱਲ੍ਹ ਜਾਂਦੀ, ਉਸ ਨਾਲ ਗੱਲ ਕਰ ਰਹੀ ਹੁੰਦੀ ਤੇ ਉਹ ਗੁੱਸੇ ਦੇ ਵਿੱਚ ਫੋਨ ਤੋੜ ਦਿੰਦਾ ਹੈ ਉਸਦਾ ਪਤੀ ਦੀ, ਉਸ ਨੂੰ ਕੁੱਟਮਾਰ ਕਰਦਾ। ਜਿਸ ਤੋਂ ਬਾਅਦ ਉਹ ਜਿਹੜੀ ਉਸਦੀ ਵਾਈਫ ਹੁੰਦੀ ਹੈ ਉਸ ਨੂੰ ਹੋਰ ਵੀ ਜ਼ਿਆਦਾ ਮਤਲਬ ਕੀ ਨਾ ਦੂਜਾ ਗੁੱਸਾ ਆਉਂਦਾ ਹੈ। ਉਹ ਗੁੱਸੇ ਦੇ ਵਿੱਚ ਉਹ ਕੀ ਕਰਦੀ ਹੈ ਕਿ ਚੱਕ ਕੇ ਆਪਦੀ ਕਿ ਆਂਢ ਗੁਆਂਢ ਤੋਂ ਕਿਸੇ ਸਹੇਲੀ ਤੋਂ ਫੋਨ ਲੈਂਦੀ ਹੈ ਤੇ ਸੰਜੇ ਨੂੰ ਕਰਦੀ ਹੈ ਤੇ ਉਹਨੂੰ ਕਹਿੰਦੀ ਹੈ ਕਿ ਤੂੰ ਕੀ ਚਾਹੁੰਦਾ ਹੈ? ਉਹ ਕਹਿੰਦਾ ਕਿਉਂ? ਉਹ ਕਹਿੰਦਾ ਕਿ ਉਹ ਆਂਹਦਾ ਕਿ ਹਾਂ ਕਿ ਉਹ ਆਂਹਦੀ ਕਿ ਤੂੰ ਮੈਨੂੰ ਲੈ ਜਾ ਜਾਂ ਫਿਰ ਜਾਂ ਇਹਨੂੰ ਆਪਾਂ ਮਾਰ ਦਈਏ। ਤੇ ਉਹ ਆਂਹਦਾ ਮੇਰੇ ਕੋਲ ਪੈਸਾ ਨਹੀਂ ਹੈਗਾ, ਮੈਂ ਤੈਨੂੰ ਖਵਾਵਾਂਗਾ ਪਿਆਵਾਂਗਾ ਕਿੱਥੋਂ, ਤੇ ਮੇਰੇ ਕੋਲ ਇੰਨਾ ਨਹੀਂ ਹੈਗਾ ਕੁਛ ਵੀ ਖਾਣ ਪੀਣ ਦੇ ਲਈ ਕਿ ਹੈ ਨਾ। ਉਹ ਆਂਹਦੀ ਕਿ ਨਹੀਂ, ਪੈਸਾ ਮੇਰੇ ਕੋਲ ਹੈਗੇ ਨੇ ਸਾਡੇ ਕੋਲ ਕਿ ਜ਼ਿੰਦਗੀ ਗੁਜ਼ਾਰਨ ਦੇ ਲਈ, ਕਿ ਖਾਣ ਸੌਦੇ ਪੱਤੇ ਦੇ ਲਈ, ਤੇ ਘਰ ਵੀ ਮੇਰੇ ਕੋਲ ਹੈਗਾ ਤੇ ਤੂੰ ਮੇਰੇ ਘਰ ਵਾਲੇ ਨੂੰ ਮਾਰ ਦੇ ਤੇ ਉਸ ਤੋਂ ਬਾਅਦ ਆਪਾਂ ਦੋਵੇਂ ਰਹਿ ਜਾਂਗੇ ਤੇ ਆਪਾਂ ਦੋਵੇਂ ਆਪਦੀ ਜ਼ਿੰਦਗੀ ਜਿਵੇਂ ਮਰਜ਼ੀ ਬਤੀਤ ਕਰਾਂਗੇ। ਜਿਹੜਾ ਸੰਜੇ ਹੁੰਦਾ ਉਸ ਦਾ ਵਿਆਹ ਵੀ ਤਾਂ ਹੋਇਆ ਨਹੀਂ ਹੁੰਦਾ ਤੇ ਉਹ ਉਸ ਦੀਆਂ ਗੱਲਾਂ ਵਿੱਚ ਆ ਜਾਂਦਾ। ਉਹਨੂੰ ਹੁੰਦਾ ਹੈ ਕਿ ਨਾ ਕਿ ਘਰ ਦਾ ਮਾਲਕ ਵੀ ਮੈਂ ਬਣ ਜਾਂਗਾ ਤੇ ਸੀਮਾ ਦੇ ਨਾਲ ਤਾਂ ਉਸਦਾ ਪਹਿਲਾਂ ਹੀ ਪਿਆਰ ਹੈਗਾ ਸੀ ਤੇ ਉਹ ਸੋਚਦਾ ਤੇ ਉਹ ਕਹਿੰਦਾ ਕਿ ਠੀਕ ਹੈ। ਇਸੇ ਤਰ੍ਹਾਂ ਹੀ ਫਿਰ ਕੀ ਹੁੰਦਾ 20 ਦਸੰਬਰ 2024 ਨੂੰ ਉਸਦੇ ਜਿਹੜਾ ਪੁੱਤਰ ਹੁੰਦਾ ਨਾ, ਉਸਦਾ ਉਸਦੇ ਜਿਹੜਾ ਬੇਟਾ ਹੁੰਦਾ ਹੈ, ਉਸਦਾ ਜਨਮ ਦਿਨ ਹੁੰਦਾ ਹੈ ਤੇ ਉਹ ਆਪਦੇ ਬੇਟੇ ਦੇ ਜਨਮ ਦਿਨ ਦੇ ਲਈ ਕੁਛ ਸਮਾਨ ਵਗੈਰਾ ਲੈਣ ਦੇ ਲਈ ਮੁਰਾਣੇ ਜਾਂਦਾ ਹੈ, ਠੀਕ ਹੈ, 19 ਦਸੰਬਰ ਨੂੰ ਜਾਂਦਾ ਹੈ। ਉੱਥੇ ਜਾਂਦਾ ਹੈ ਤੇ ਜਾਣ ਦੇ ਲਈ ਨਾ ਬੱਸ ਦੇ ਉੱਤੇ ਚੜ੍ਹ, ਬੱਸ 'ਤੇ ਜਾਣਾ ਹੁੰਦਾ ਤੇ ਬੱਸ ਜਿਵੇਂ ਕਹਿ ਸਕਦੇ ਬੱਸ ਅੱਡੇ 'ਤੇ ਖੜ੍ਹਾ ਸੀ ਤੇ ਉਸ ਦੇ ਨਾਲ ਹੀ ਸੰਜੇ ਆਣ ਕੇ ਖੜ੍ਹਾ ਹੋ ਜਾਂਦਾ ਹੈ। ਸੰਜੇ ਆਣ ਕੇ ਖੜ੍ਹਾ ਹੋ ਜਾਂਦਾ ਤੇ ਹੌਲੀ ਹੌਲੀ ਉਸ ਨੂੰ ਕਹਿੰਦਾ ਹੈ ਕਿ ਨਾ ਕਿ ਉਸ ਦੇ ਨਾਲ ਜਿਵੇਂ ਮਾੜੀ ਮੋਟੀ ਬੋਲਚਾਲ ਹੈਗੀ ਸੀ, ਉਹ ਉਸ ਦੇ ਨਾਲ ਮਿਲ ਜਾਂਦਾ, ਕਿਉਂਕਿ ਉਹ ਸ਼ਰਾਬ ਦਾ ਆਦੀ ਸੀ ਤੇ ਉਹਨੇ ਬੋਤਲ ਲਿਆਂਦੀ ਸੀ ਤੇ ਉਸ ਨੂੰ ਕਹਿੰਦਾ ਕਿ ਚੱਲ ਆ ਜਾ, ਆਪਾਂ ਪੈਗ ਲਾਉਂਦੇ। ਉਹਨੇ ਲਾਲਚ ਸੀ ਉਹਨੂੰ ਕਿ ਨਾ ਕਿ ਫ੍ਰੀ ਦੀ ਸ਼ਰਾਬ ਮਿਲਦੀ ਪਈ, ਹੋਰ ਕੀ ਚਾਹੀਦਾ। ਉਸ ਨਾਲ ਮਿਲ ਜਾਂਦਾ ਤੇ ਉਹਨੂੰ ਹੌਲੀ ਹੌਲੀ ਪੁੰਗਾਰਾ ਡੈਮ ਹੈਗੀ, ਪੁਰਾਂਗਾ ਡੈਮ ਉੱਧਰ, ਉੱਥੇ ਲੈ ਜਾਂਦਾ ਤੇ ਉੱਥੇ ਕਾਫੀ ਜ਼ਿਆਦਾ ਉਹਨੂੰ ਸ਼ਰਾਬ ਪਿਆ ਦਿੰਦਾ। ਪਿਆਉਣ ਤੋਂ ਬਾਅਦ ਉਸ ਤੋਂ ਆਪਦੇ ਜਿਹੜੇ ਪੈਸੇ ਲੈਣੇ ਹੁੰਦੇ ਆ, ਉਹ ਮੰਗਣ ਲੱਗ ਪੈਂਦਾ ਹੈ। ਜਦੋਂ ਉਹ ਪੈਸੇ ਕਹਿੰਦਾ ਹੈ ਕਿ ਮੇਰੇ ਕੋਲ ਤਾਂ ਨਹੀਂ ਹੈਗੇ, ਹੈ ਨਾ, ਤੇ ਜਾਂ ਐਵੇਂ ਉਹਨਾਂ ਦੀ ਲੜਾਈ ਵੱਧ ਜਾਂਦੀ, ਉਸ ਨੂੰ ਕਾਫੀ ਕੁੱਟਦਾ ਮਾਰਦਾ ਹੈ ਤੇ ਉਹਦਾ ਗਲਾ ਘੁੱਟ ਕੇ ਤੇ ਉਸ ਨੂੰ ਉੱਥੇ ਹੀ ਸੁੱਟ ਦਿੰਦਾ, ਉਸ ਡੈਮ ਦੇ ਵਿੱਚ ਹੀ ਸੁੱਟ ਕੇ ਤੇ ਆਪਦਾ ਆਰਾਮ ਦੇ ਨਾਲ ਚਲਾ ਜਾਂਦਾ। ਉਸ ਨੂੰ ਕੋਈ ਨਹੀਂ ਫਿਕਰ ਹੁੰਦਾ ਕਿ ਹਾਂ, ਮੈਂ ਇਸ ਤਰ੍ਹਾਂ ਕਿਸੇ ਦਾ ਕਤਲ ਕਰਤਾ ਜਾਂ ਕਿਵੇਂ, ਉਹਨੂੰ ਕੋਈ ਲੈਣਾ ਦੇਣਾ ਨਹੀਂ ਹੁੰਦਾ ਤੇ ਉਹ ਚਲਾ ਜਾਂਦਾ ਹੈ। ਤੇ ਜਦੋਂ ਜਾਂਦਾ ਹੈ ਤੇ ਫਿਰ ਜਾਣ ਤੋਂ ਬਾਅਦ ਥੋੜ੍ਹੇ ਟਾਈਮ ਪੈ ਜਾਂਦਾ, ਜਿਹੜਾ ਉਸਦਾ ਭਰਾ ਹੁੰਦਾ ਏ ਚਰਨ ਦਾ, ਉਸ ਨੂੰ ਟੈਨਸ਼ਨ ਹੋਣ ਲੱਗਦੀ ਹੈ ਕਿ 2 ਦਿਨ ਹੋ ਗਏ ਆ ਕਿ ਮੇਰਾ ਭਰਾ ਆਇਆ ਨਹੀਂ, ਤੇ ਉਹ ਪੁਲਿਸ ਸਟੇਸ਼ਨ ਜਾਂਦਾ ਏ। ਪੁਲਿਸ ਸਟੇਸ਼ਨ ਜਾ ਕੇ ਤੇ ਆਪਦੇ ਭਰਾ ਦੀ ਗੁੰਮਸ਼ੁਦਗੀ ਦੀ ਰਿਪੋਰਟ ਲਿਖਾਉਂਦਾ ਹੈ ਤੇ ਜਦੋਂ ਆਸੇ ਪਾਸੇ ਦੇ ਇਲਾਕਿਆਂ ਤੋਂ ਉਸ ਦੀ ਮਤਲਬ ਕੀਤਾ ਜਾਂਦਾ ਪੁੱਛਤਾਛ ਜਾਂ ਕਿਵੇਂ, ਤਾਂ ਪਤਾ ਉਸ ਦੀ ਲਾਸ਼ ਮਿਲ ਜਾਂਦੀ ਪੁੰਗਾਂਗਾ ਲੇਕ ਤੋਂ, ਕਿਉਂਕਿ ਉਹਦੇ ਆਂਢ ਗੁਆਂਢ ਸਾਰਿਆਂ ਨੂੰ ਪਤਾ ਸੀ ਕਿ ਸੰਜੇ ਆਉਂਦਾ ਸੀ ਇੱਧਰ, ਬਹੁਤ ਜ਼ਿਆਦਾ ਆਉਂਦਾ ਸੀ ਤੇ ਸ਼ਾਇਦ ਇਹਨਾਂ ਦਾ ਹੀ ਕੋਈ ਕੰਮ ਹੋਵੇ। ਤੇ ਉਹਨੇ ਸ਼ੱਕ, ਜਦੋਂ ਪੁਲਿਸ ਨੇ ਕਿਹਾ ਕਿ ਤੁਹਾਡਾ ਕਿਸੇ 'ਤੇ ਸ਼ੱਕ, ਤੇ ਉਹਨਾਂ ਨੇ ਦੱਸਤਾ ਕਿ ਇਹ ਦੋਵਾਂ ਦਾ ਨਾਂ ਲੈ ਦਿੱਤਾ, ਸੰਜੇ ਦਾ ਤੇ ਉਸ ਦੀ ਪਤਨੀ ਦਾ। ਜਦੋਂ ਉਹਨਾਂ ਦਾ ਨਾਂ ਲੈ ਦਿੱਤਾ ਤੇ ਫਿਰ ਉਹ ਕਹਿੰਦਾ ਕਿ ਨਾ ਦੂਜਾ, ਜਦੋਂ ਉਹਦਾ ਨਾਂ ਲਿਆ ਤਾਂ ਫਿਰ ਉਹਨਾਂ ਨੂੰ, ਸੰਜੇ ਨੂੰ ਚੱਕਿਆ ਗਿਆ ਘਰੋਂ ਪਹਿਲਾਂ। ਉਸ ਦੀ ਪਤਨੀ ਨੂੰ ਕੁਝ ਨਹੀਂ ਕਿਹਾ, ਉਹ ਸੰਜੇ ਨੂੰ ਚੱਕਿਆ, ਉਹਦੀ ਕਾਫੀ ਕੁੱਟਮਾਰ ਤਸੱਲੀ ਕੀਤੀ ਤੇ ਉਹਨੇ ਸਾਰਾ ਕੁਝ ਸੱਚ ਦੱਸਤਾ ਕਿ ਹਾਂ, ਇਸ ਤਰ੍ਹਾਂ ਇਹਦੀ ਪਤਨੀ ਦੇ ਕਹਿਣ 'ਤੇ ਮੈਂ ਇਸ ਨੂੰ ਮਾਰਿਆ ਹੈ। ਤੇ ਇਸ ਤਰ੍ਹਾਂ ਫਿਰ ਉਸ ਨੂੰ ਸਜ਼ਾ ਹੋ ਜਾਂਦੀ, ਉਸ ਦੀ ਪਤਨੀ ਨੂੰ ਵੀ ਚੱਕਿਆ ਜਾਂਦਾ, ਉਸ ਨੂੰ ਵੀ ਸਜ਼ਾ ਕੀਤੀ ਜਾਂਦੀ ਹੈ। ਜੇਕਰ ਉਸ ਦਾ ਭਰਾ ਨਾ ਕੋਈ ਹੱਲ ਚੁੱਕਦਾ ਤੇ ਉਹਦਾ ਸ਼ਾਇਦ ਕਿਸੇ ਨੂੰ ਪਤਾ ਹੀ ਨਹੀਂ ਲੱਗਣਾ ਸੀ ਕੁਛ ਵੀ। ਇਹ ਜਿਹੜੇ ਨਜਾਇਜ਼ ਸੰਬੰਧ ਨੇ ਤੇ ਕਿਸੇ 'ਤੇ ਹੱਦੋਂ ਵੱਧ ਕੇ ਯਕੀਨ, ਇਹ ਲੈ ਕੇ ਬਹਿ ਜਾਂਦੇ ਨੇ। ਤੁਸੀਂ ਦੱਸੋ ਤੁਹਾਨੂੰ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ? ਜੇ ਵਧੀਆ ਲੱਗੀ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਨਵੀਂ ਚਰਚਾ ਦੇ ਨਾਲ। ਧੰਨਵਾਦ ਜੀ।